ਚਮਤਕਾਰ ਤੇ ਬਿਲਕੁਲ ਗਲਤ ਨੇ। ਜਿਹਦੇ ਚ ਮੈਂ ਚਮਤਕਾਰ ਹੈਗਾ ਨਾ, ਮੈਂ ਮੰਨਦਾ ਹੁੰਦੇ ਚਮਤਕਾਰ ਹੈਗਾ ਨਾ, ਤੇ ਮੈਂ ਕਿਹਾ ਸੀ ਮੁਰਦਾ ਮੈਂ ਲੈ ਕੇ ਆਵਾਂਗਾ, ਜ਼ਿੰਦਾ ਕਰਕੇ ਦਿਖਾ ਦਿਓ। ਮਰੀਜ਼ ਮੈਂ ਲਿਆਵਾਂਗਾ, ਠੀਕ ਕਰ ਲਓ। ਚਲੋ ਬਾਈਬਲ ਦੇ ਇੱਕ ਡਿਬੇਟ ਹੋ ਜੇ ਤੇ ਨਰੂਲਾ ਇੰਗਲੈਂਡ ਦੌੜ ਗਿਆ, ਉਹਨੂੰ ਪਤਾ ਸੀ ਕਿ ਫਸ ਗਿਆ ਬਹੁਤ ਬੁਰਾ।
ਪਰ ਦੂਸਰੇ ਪ- ਪੱਖ ਇਹ ਵੀ ਹੈਗਾ ਵੀ ਅ, ਜਦੋਂ ਧਰਮ ਦੀ ਗੱਲ ਆਉਂਦੀ ਆ, ਉਦੋਂ ਆਇਆ ਵੀ ਉਰੇ ਹਰ ਕਿਸੇ ਨੂੰ ਆਜ਼ਾਦੀ ਹੈ ਹਰ ਕਿਸੇ ਦੇ ਪ੍ਰਚਾਰ ਕਰਨ ਦੀ, ਪ੍ਰਸਾਰ ਕਰਨ ਦੀ। ਵੱਡਾ ਇੰਪੈਕਟ ਇਹ ਦੇਖੀਏ ਵੀ ਉਹਨਾਂ ਦਾ ਅ, ਪ੍ਰਚਾਰ ਪ੍ਰਸਾਰ ਹੈ ਜਿਹੜਾ ਉਹ ਮਜ਼ਬੂਤ ਹੈ ਜਾਂ ਫਿਰ ਸਾਡੀ ਸਿੱਖੀ ਕਮਜ਼ੋਰ ਹੈ?
ਸਾਡੀ ਸਿੱਖੀ ਕਮਜ਼ੋਰ ਹੈ। ਸਿੱਖੀ ਨਹੀਂ, ਸਿੱਖੀ ਦੇ ਵਾਲੀ ਕਮਜ਼ੋਰ ਨੇ ਇਸ ਵੇਲੇ। ਜਿਨ੍ਹਾਂ ਦੇ ਗੁਰੂਆਂ ਨੇ ਸਿਰ ਆਪਣੇ ਕਲਮ ਕਰਵਾਏ, ਜਿਨ੍ਹਾਂ ਦੇ ਸਾਹਿਬਜ਼ਾਦੇ ਚੀ ਨੀਹਾਂ 'ਚ ਚਲੇ ਗਏ, ਧਰਮ ਨਹੀਂ ਛੱਡਿਆ, ਉਹਨਾਂ ਦੇ ਵਾਰਸ ਇਹ ਕੰਮ ਕਰਨ। ਸ਼੍ਰੋਮਣੀ ਕਮੇਟੀ ਇੰਨੀ ਵੱਡੀ ਸੰਸਥਾ ਹੈ, ਹਜ਼ਾਰਾਂ ਪ੍ਰਚਾਰਕ ਹੈ, ਇਹਦਾ ਪ੍ਰਚਾਰ ਦਾ ਪ੍ਰਬੰਧ ਕੀ ਹੈ? ਜ਼ੀਰੋ। ਹੁਣ ਇਹਨਾਂ ਸਾਨੂੰ ਵੀਜ਼ਾ ਨਹੀਂ ਮਿਲੇਗਾ, ਫਿਰ ਜਿਹੜੇ ਸਾਡੇ ਯੂਥ ਹੈ ਉਹ ਤਾਂ ਅੱਗੇ ਨਹੀਂ ਆਏਗਾ, ਕਿਉਂਕਿ ਉਹਨਾਂ ਨੇ ਆਈਲੈਟਸ ਕਰਨੇ ਨੇ ਤੇ ਬਾਹਰ ਜਾਣਾ ਹੈ, ਉਹ ਡਰਦਾ ਹੈ। ਸੋ ਇਹਦੇ ਵਿੱਚ ਖੁੱਲੇ ਤੌਰ ਤੇ ਦੇਖੋ, ਸਿੱਖ ਤੇ ਸਾਡੀ ਮਦਦ ਨਹੀਂ ਕਰ ਪਾਉਣਗੇ।
ਰਾਹ ਵੀ ਨਾਲ ਫੜਿਆ, ਤੁਹਾਨੂੰ ਲੱਗਦਾ ਵੀ ਉਹਦੇ ਚ ਅ, ਕਾਨੂੰਨੀ ਤੌਰ ਤੇ ਜਦੋਂ ਤੁਸੀਂ ਅ, ਕਾਨੂੰਨੀ ਤੌਰ ਤੇ ਤੁਸੀਂ ਡਿਸਕਸ ਕਰਿਆ ਵੀ ਇਹ ਚੀਜ਼ਾਂ ਗਲਤ ਹੈਗੀਆਂ ਨੇ ਜਾਂ ਸਹੀ ਨੇ? ਕਿਉਂਕਿ ਅ, ਦੋਨੇ ਚੀਜ਼ਾਂ ਦੇ ਮਾਪਦੰਡ ਵੱਖਰੇ ਨੇ। ਧਰਮ ਨੂੰ ਤੌਰ ਤੇ ਦੇਖੀਏ ਤਾਂ ਕਾਨੂੰਨ ਫੈਕਟਸ ਤੇ ਗੱਲ ਕਰਦਾ। ਤੁਹਾਨੂੰ ਲੱਗਦਾ ਵੀ ਉਸ ਤਰ੍ਹਾਂ ਦੇ ਫੈਕਟਸ ਤੁਸੀਂ ਪੇਸ਼ ਕਰ ਪਾਓਗੇ?
ਇਹਨਾਂ ਨੇ ਫਸਣਾ ਹੀ ਕਾਨੂੰਨ ਦੇ ਦਾਇਰੇ ਵਿੱਚ ਆ ਕੇ ਹੈ। ਧਰਨੇ ਲਾਉਣਾ, ਹੈਜ਼ੀਟੇਸ਼ਨਸ ਕਰਨਾ, ਇਹ ਆਪਣੀ ਟੀਆਰਪੀ ਹੋ ਜਾਏਗੀ, ਮੇਰੇ ਲੋਕ ਬੜੀ, ਮੈਂ ਲੋਕਾਂ ਨੂੰ ਭੀੜ ਦਿਖਾ ਲਾਂਗਾ, ਪਰ ਇਹਦਾ ਨਤੀਜਾ ਨਹੀਂ ਕੱਢ ਪਾਵਾਂਗਾ ਮੈਂ। ਐਂਡ ਆਫ ਦਾ ਡੇ ਬੈਠਣਾ ਦੇ ਟੇਬਲ ਤੇ ਹੀ ਹੈ ਨਾ। ਸੋ ਅਸੀਂ ਬਾਈ ਲਾਅ ਚੱਲਾਂਗੇ। ਨਹੀਂ ਹੈ ਜਿਹੜਾ ਪ੍ਰਚਾਰਕ ਤਬਕਾ, ਇੰਕਲੂਡਿੰਗ ਸ਼੍ਰੋਮਣੀ ਕਮੇਟੀ ਜਥੇਬੰਦੀਆਂ, ਨਪੁੰਸਕ ਹੋ ਚੁੱਕੀਆਂ ਨੇ, ਪਰ ਇਹ ਸਾਰੇ ਮੰਗ ਖਾਣੇ ਨੇ, ਇਹਨਾਂ ਤੋਂ ਕਿਸੇ ਚੀਜ਼ ਦੀ ਉਮੀਦ ਨਾ ਕਰਿਓ। ਇਹ ਸਿੱਖੀ ਦਾ ਕਦੀ ਭਲਾ ਨਹੀਂ ਕਰ ਸਕਣਗੇ। ਆਪਣੇ ਬੱਚਿਆਂ ਨੂੰ ਕਰੋੜਾਂ ਰੁਪਏ ਦੇ ਦੇਣਗੇ। ਕਦੀ ਸੁਣਿਆ ਕਿਸੇ ਪ੍ਰਚਾਰਕ ਨੇ ਅਖੰਡ ਪਾਠ ਕਰਾਇਆ, ਕਿਤੇ ਲੰਗਰ ਲੱਗਾ ਕਿਸੇ ਪ੍ਰਚਾਰਕ ਵੱਲੋਂ, ਕਿਸੇ ਪ੍ਰਚਾਰਕ ਨੇ ਕੀਰਤਨ ਦਰਬਾਰ ਕਰਾਤਾ? ਇਹ ਲੋਕਾਂ ਨੂੰ ਕਹਿੰਦੇ, ਆਪ ਕਿਉਂ ਨਹੀਂ ਕਰਦੇ? ਜੇ ਦਾਨ ਕਹਿੰਦੇ ਦਓ ਤੇ ਆਪ ਦਾਨ ਦਿੰਦੇ ਨੇ। ਜੇ ਦਸਵੰਧ ਦੀ ਗੱਲ ਹਰ ਪ੍ਰਚਾਰਕ ਕਰਦਾ ਹੈ, ਕੀ ਆਪਣੀ ਜ਼ਿੰਦਗੀ ਦੇ ਬਾਰਾਂ ਮਹੀਨੇ ਚੋਂ ਇੱਕ ਮਹੀਨਾ ਦੇ ਸਕਦੇ ਪਿੰਡ ਨੂੰ? ਮੈਂ ਕਿਹਾ ਸੀ ਵੀ ਇੱਕ ਮੈਂ ਜਥੇਬੰਦੀ ਬਣਾਉਣਾ ਪ੍ਰਚਾਰਕਾਂ ਦੀ, ਹਰ ਪ੍ਰਚਾਰਕ ਬਾਰਾਂ ਮਹੀਨੇ ਚੋਂ ਇੱਕ ਮਹੀਨੇ ਫ੍ਰੀ ਪਿੰਡ ਨੂੰ ਦੇਵੇ। ਬਾਰਾਂ ਹਜ਼ਾਰ ਪਿੰਡ, ਕਿੰਨੇ ਪ੍ਰਚਾਰਕ ਅਸੀਂ, ਕਿਉਂ ਨਹੀਂ ਬਦਲਾਵ ਲਿਆਵਾਂਗੇ?
ਸਤਿ ਸ਼੍ਰੀ ਅਕਾਲ। ਪਹਿਲਾਂ ਹੀ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਅਸੀਂ ਅ, ਸਮਾਜਿਕ ਤੌਰ ਤੇ ਜਦੋਂ ਦੇਖੀਏ ਤਾਂ ਚਮਤਕਾਰ, ਕਿਸੇ ਨੂੰ ਪੁੱਛਾ ਦੇਣਾ, ਤਮਾਮ ਅਜਿਹੀਆਂ ਚੀਜ਼ਾਂ ਬਹੁਤ ਪੁਰਾਣੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ। ਪਰ ਅੱਜ ਜਦੋਂ ਸੋਸ਼ਲ ਮੀਡੀਆ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਤਾਂ ਵੱਡੇ ਤੌਰ ਦੇ ਉੱਤੇ ਇਹਨਾਂ ਦਾ ਫੈਲਾਅ ਵੀ ਹੋ ਰਿਹਾ, ਪਰ ਨੁਕਸਾਨ ਜ਼ਿਆਦਾ ਪਾਸੇ ਨੂੰ ਹੈ। ਇਸੇ ਅ, ਚੀਜ਼ ਨੂੰ ਜੇ ਕਹੀਏ ਕਿ ਆਧਾਰ ਬਣਾ ਕੇ, ਕਿਉਂਕਿ ਅਸੀਂ ਦੇਖਿਆ ਕਿ ਕ੍ਰਿਸਚੀਅਨਿਟੀ ਦੇ ਵਿੱਚ ਕਿਸ ਤਰ੍ਹਾਂ ਦੇ ਵੀਡੀਓਜ਼ ਨੇ ਜਿਹੜੇ ਸਾਹਮਣੇ ਆਉਂਦੇ, ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਮੁਰਦਿਆਂ ਨੂੰ ਜਿੰਦਾ ਕੀਤਾ ਜਾ ਸਕਦਾ ਹੈਗਾ। ਤਾਂ ਅ, ਬਾਈ ਹੁਣੇ ਨੇ ਜਿਹੜੇ ਕੋਰਟ 'ਚ ਰਿਟ ਲਾਉਣ ਲੱਗੇ ਨੇ। ਦੇਖੀਏ ਇਹਦੇ 'ਚ ਅ, ਵੱਡੇ ਤੌਰ ਤੇ ਇੱਕ ਤਾਂ ਹੈਗਾ ਵੀ ਈਸਾਈ ਧਰਮ ਦਾ ਪ੍ਰਚਾਰ ਕਰਨਾ, ਪਰ ਦੂਜੇ ਪਾਸੇ ਜਿਹੜੀ ਚਮਤਕਾਰ ਹੈ, ਲੱਗਦਾ ਵੀ ਚਮਤਕਾਰ ਬਿਨਾਂ ਵੀ ਲੋਕਾਂ ਨੂੰ ਸ਼ਾਇਦ ਉਹਨਾਂ ਅ, ਜ਼ਿਆਦਾ ਕਨਵਿੰਸ ਨਹੀਂ ਕੀਤਾ ਜਾ ਸਕਦਾ ਵੀ ਤੁਹਾਡੇ 'ਚ ਕੋਈ ਸ਼ਕਤੀ ਹੈਗੀ ਆ। ਇਹ ਦੋਨੇ ਚੀਜ਼ਾਂ ਅਲੱਗ-ਅਲੱਗ ਨੇ ਜੀ। ਤੁਸੀਂ ਅ, ਪ੍ਰਚਾਰ ਨੂੰ ਲੈ ਕੇ ਸਮਝਦੇ ਹੋ ਵੀ ਅ, ਜਿਹੜਾ dharm parivartan ਹੋ ਰਿਹਾ ਹੈ ਉਹ ਗਲਤ ਹੈ, ਜਾਂ ਜਿਹੜਾ ਇਹ ਚਮਤਕਾਰ ਹੈ ਇਹ ਗਲਤ ਆ?
ਦੇਖੋ, ਇੱਕ ਤੇ ਚਮਤਕਾਰ ਤੇ ਬਿਲਕੁਲ ਗਲਤ ਨੇ। ਜੇ ਇਹਦੇ ਚ ਮੈਂ ਚਮਤਕਾਰ ਹੈਗਾ ਨਾ, ਮੈਂ ਮੰਨਦਾ ਹੁੰਦੇ ਚਮਤਕਾਰ ਹੈਗਾ ਨਾ, ਤੇ ਮੈਂ ਕਿਹਾ ਸੀ ਮੁਰਦਾ ਮੈਂ ਲੈ ਕੇ ਆਵਾਂਗਾ, ਜ਼ਿੰਦਾ ਕਰਕੇ ਦਿਖਾ ਦਿਓ। ਮਰੀਜ਼ ਮੈਂ ਲਿਆਵਾਂਗਾ, ਠੀਕ ਕਰ ਲਓ। ਜੇ ਚਮਤਕਾਰ ਹੁੰਦਾ ਤੇ ਮੈਨੂੰ ਕਹਿੰਦੇ ਆ ਜਾ, ਮੈਂ ਦਿਖਾ ਦਿੰਦਾ, ਠੀਕ ਹੈ। ਫਿਰ ਮੈਂ ਕਿਹਾ ਜੇ ਨਹੀਂ, ਤੁਸੀਂ ਕਹਿੰਦੇ ਅਸੀਂ ਪ੍ਰਚਾਰ ਕਰਦੇ ਹਾਂ, ਚਲੋ ਬਾਈਬਲ ਦੇ ਇੱਕ ਡਿਬੇਟ ਹੋ ਜੇ। ਤੇ ਨਰੂਲਾ ਇੰਗਲੈਂਡ ਦੌੜ ਗਿਆ, ਉਹਨੂੰ ਪਤਾ ਸੀ ਕਿ ਫਸ ਗਿਆ ਬਹੁਤ ਬੁਰਾ। ਹੁਣ ਇਹਨਾਂ ਉੱਤੇ ਸਾਡਾ ਇਹ ਹੈ ਵੀ ਇੱਕ ਤੇ ਜਿਹੜਾ ਇਲੀਗਲ ਕਨਵਰਜਨ ਹੈ, ਆ ਜਿਹੜੇ ਮੈਜਿਕ ਐਂਡ ਡਰੱਗ ਰੈਮਡੀਜ਼ ਨੇ ਔਰ ਐਂਟੀ ਕਨਵਰਜਨ ਲਾਅ, ਇਹ ਪੰਜਾਬ 'ਚ ਸਟ੍ਰਿਕਟਲੀ ਹੋਣੇ ਚਾਹੀਦੇ, ਤਾਂ ਕਿ ਇਹਨਾਂ ਦੇ ਵਰਗੇ ਹੁਣ ਦੇਖੋ ਨਾ, ਕ੍ਰਿਸਚਨ ਭਾਈਚਾਰਾ ਆਪਣੇ ਨਾਲ ਹੈ, ਇਹ ਤੇ ਕ੍ਰਿਸਚਨ ਹੈ ਹੀ ਨਹੀਂ ਗੇ, ਇਹ ਬਾਈਬਲ ਪ੍ਰੈਕਟਿਸ ਨਹੀਂ ਕਰ ਰਹੇ। ਬਾਈਬਲ ਦੇ ਅੰਦਰ ਜੀਸਸ ਕਹਿੰਦੇ ਨੇ ਕਿ ਉਹ ਮੇਰੇ ਨਾਂ ਤੇ ਜਿਹੜੇ ਵਿਸ਼ਵਾਸ ਰੱਖਦੇ ਨੇ, ਜ਼ੁਬਾਨਾਂ ਬੋਲਣਗੇ, ਜ਼ਹਿਰੀਲੇ ਸੱਪ ਦਾ ਜ਼ਹਿਰ ਪੀਣਗੇ ਤੇ ਮਰਨਗੇ ਨਹੀਂ, ਤਾਂ ਇਹ ਸਾਰੇ ਕੰਮ ਕਰਨਗੇ। ਤੇ ਮੈਂ ਕਿਹਾ ਜੇ ਤੁਸੀਂ ਵਿਸ਼ਵਾਸ ਦੀ ਗੱਲ ਕਰਦੇ ਹੋ, ਪਹਿਲਾਂ ਮੈਨੂੰ ਜ਼ਹਿਰ ਪੀ ਕੇ ਦਿਖਾ ਦਿਓ, ਜੇ ਬਚ ਜਾਂਦੇ ਹੋ ਫਿਰ ਤੁਸੀਂ ਚਮਤਕਾਰ ਵੀ ਕਰੋ।
ਪੰਜਾਬ 'ਚ ਵੱਡੇ ਤੌਰ ਤੇ ਦੇਖ ਰਹੇ ਹਾਂ ਜਿਹੜੀਆਂ ਬਾਰਡਰ ਬੈਲਟਸ ਨੇਗੀਆਂ, ਉਹ ਵੱਡੇ ਤੌਰ ਤੇ ਕਨਵਰਟ ਹੋ ਚੁੱਕੀਆਂ ਨੇਗੀਆਂ, ਕਿਉਂਕਿ ਉੱਥੇ ਤਾਂ ਦੇਖਿਆ ਜਾਵੇ ਨਾਅਰੇ ਨੇ ਜਿਹੜੇ ਉਹ ਵੀ ਲੋਕ ਯਾਦ ਕਰ ਚੁੱਕੇ ਨੇਗੇ। ਪਰ ਦੂਸਰੇ ਪੱਖ ਇਹ ਵੀ ਹੈਗਾ ਵੀ ਜਦੋਂ ਧਰਮ ਦੀ ਗੱਲ ਆਉਂਦੀ ਆ, ਉਦੋਂ ਆਇਆ ਵੀ ਉਰੇ ਹਰ ਕਿਸੇ ਨੂੰ ਆਜ਼ਾਦੀ ਹੈ ਹਰ ਕਿਸੇ ਦੇ ਪ੍ਰਚਾਰ ਕਰਨ ਦੀ, ਪ੍ਰਸਾਰ ਕਰਨ ਦੀ। ਵੱਡਾ ਇੰਪੈਕਟ ਇਹ ਦੇਖੀਏ ਵੀ ਉਹਨਾਂ ਦਾ ਪ੍ਰਚਾਰ ਪ੍ਰਸਾਰ ਹੈ ਜਿਹੜਾ ਉਹ ਮਜ਼ਬੂਤ ਹੈ ਜਾਂ ਫਿਰ ਸਾਡੀ ਸਿੱਖੀ ਕਮਜ਼ੋਰ ਹੈ?
ਸਾਡੀ ਸਿੱਖੀ ਕਮਜ਼ੋਰ ਹੈ। ਸਿੱਖੀ ਨਹੀਂ, ਸਿੱਖੀ ਦੇ ਵਾਲੀ ਕਮਜ਼ੋਰ ਨੇ ਇਸ ਵੇਲੇ। ਨਾ ਸ਼੍ਰੋਮਣੀ ਕਮੇਟੀ ਕੁਝ ਕਰ ਰਹੀ ਹੈ, ਸਾਰਾ ਪ੍ਰਚਾਰਕ ਤਬਕਾ ਬਾਹਰ ਦੌੜਿਆ ਹੋਇਆ। ਇੱਕ ਮਹੀਨਾ ਹੋ ਗਿਆ ਮੈਨੂੰ ਇੱਥੇ ਆਏ ਨੂੰ, ਰੌਲਾ ਪਾ ਰਿਹਾ। ਹਿੰਦੂ ਜਥੇਬੰਦੀਆਂ ਚੱਲ ਕੇ ਆ ਗਈਆਂ ਨੇ, ਬਾਕੀ ਸਾਰੇ ਸਮਾਜ ਆਪ ਚੱਲ ਕੇ ਆਏ ਨੇ, ਮੈਂ ਕਿਸੇ ਕੋਲ ਨਹੀਂ ਗਿਆ। ਇਹ ਕ੍ਰਿਸਚਨ ਭਾਈਚਾਰਾ ਖੁਦ ਚੱਲ ਕੇ ਮੇਰੇ ਕੋਲ ਆਪ ਆਉਂਦਾ ਹੈ। ਸਿੱਖ ਪ੍ਰਚਾਰਕ ਮੇਰੇ ਕੋਲ ਅਜੇ ਤੱਕ ਇੱਕ ਨਹੀਂ ਪਹੁੰਚਿਆ, ਸਿਵਾਏ ਬਾਬਾ ਮੇਜਰ ਸਿੰਘ ਸੋਢੀ ਦੇ, ਹੋਰ ਤੇ ਕੋਈ ਵੀ ਨਹੀਂ ਆਇਆ। ਸੋ ਇਹ ਇਹਨਾਂ ਦੀ ਇੱਕ ਡਰ ਹੈ ਕਿ ਜੇ ਅਸੀਂ ਕ੍ਰਿਸਚੀਅਨਟੀ ਖਿਲਾਫ ਬੋਲਾਂਗੇ ਨਾ, ਅਗਿਆਨਤਾ, ਕਿ ਸਾਨੂੰ ਬਾਹਰ ਦਾ ਸ਼ਾਇਦ ਵੀਜ਼ਾ ਨਾ ਲੱਗੇ।
ਉੱਥੇ ਕੀ ਲੱਗਦਾ ਵੀ ਬਾਹਰ ਜ਼ਿਆਦਾ ਕ੍ਰਿਸਚਨ ਇਸ ਕਰਕੇ?
ਇਹ ਹੁਣ ਉਹ ਕਹਿੰਦੇ ਕ੍ਰਿਸਚੀਅਨ ਕੰਟਰੀਜ਼ ਨੇ, ਕਿਹੜੀ ਕੰਟਰੀ ਕ੍ਰਿਸਚੀਅਨ ਦਿਖਾ ਦਿਓ ਸਾਨੂੰ, ਠੀਕ ਹੈ ਨਾ? ਸਾਰੀ ਕੰਟਰੀ ਮਿਕਸ ਨੇ। ਹੁਣ ਇਹਨਾਂ ਸਾਨੂੰ ਵੀਜ਼ਾ ਨਹੀਂ ਮਿਲੇਗਾ, ਫਿਰ ਜਿਹੜੇ ਸਾਡੇ ਯੂਥ ਹੈ ਉਹ ਤਾਂ ਅੱਗੇ ਨਹੀਂ ਆਏਗਾ, ਕਿਉਂਕਿ ਉਹਨਾਂ ਨੇ ਆਈਲੈਟਸ ਕਰਨੇ ਨੇ ਤੇ ਬਾਹਰ ਜਾਣਾ ਹੈ, ਉਹ ਡਰਦਾ ਹੈ। ਸੋ ਇਹਦੇ ਵਿੱਚ ਖੁੱਲੇ ਤੌਰ ਤੇ ਦੇਖੋ, ਸਿੱਖ ਤੇ ਸਾਡੀ ਮਦਦ ਨਹੀਂ ਕਰ ਪਾਉਣਗੇ ਅਗਰ ਜਿਹੜੇ ਸਮਾਜ ਅੱਗੇ ਆਉਣਗੇ ਤੇ ਬਾਕੀ। ਇਸ ਕਰਕੇ ਅਸੀਂ ਸਿੱਖ ਹਿੰਦੂ ਮਹਾਸਭਾ ਦਾ ਗਠਨ ਕਰਨ ਜਾ ਰਹੇ ਹਾਂ, ਇਹ ਸਾਡੇ ਨਾਲ ਆ ਸਕਦੇ। ਸਿੱਖਾਂ ਤੋਂ ਵੈਸੇ ਉਮੀਦ ਵੀ ਕੋਈ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਬਾਹਰ ਜਾਣਾ, ਪੰਜਾਬ 'ਚ ਰਹਿਣਾ ਕਿਸੇ ਨੇ ਨਹੀਂ ਹੈ।
ਪਰ ਇਹਦੇ 'ਚ ਜੇ ਦੇਖਿਆ ਜਾਵੇ ਵੱਡੇ ਤੌਰ ਤੇ ਕੀ ਦੇਖਦੇ ਹੋ ਜੀ? ਕਿਉਂਕਿ ਸਾਡੇ ਜਿਹੜੇ ਪ੍ਰਚਾਰਕ ਨੇ, ਹਾਲਾਂਕਿ ਬਹੁਤ ਇੰਨੇ ਮੋਟੀਵੇਸ਼ਨਲ ਤੌਰ ਤੇ ਵੀ ਉਹਨਾਂ ਨੂੰ ਲੋਕ ਸੁਣਦੇ ਨੇ, ਬਾਕੀ ਧਰਮਾਂ ਦੇ ਵੀ ਸੁਣਦੇ ਨੇਗੇ, ਇਸ ਚੀਜ਼ ਨੂੰ ਕਿਉਂ ਨਹੀਂ ਰੋਕ ਪਾ ਰਹੇ ਹੈਗੇ ਉਹ? ਕੀ ਲੱਗਦਾ ਹੈ ਕਿ ਜਿਹੜੀ ਲਹਿਰ ਪਿੰਡਾਂ 'ਚੋਂ, ਜਿਵੇਂ ਕਹਦੀਏ ਲਹਿਰਾਂ ਸ਼ੁਰੂ ਹੁੰਦੀਆਂ ਨੇ, ਇਹ ਵੀ ਪਿੰਡਾਂ 'ਚ ਹੀ ਸ਼ੁਰੂਆਤ ਹੋਈ ਆ, ਪਰ ਇਸ ਚੀਜ਼ ਦਾ ਇੰਪੈਕਟ ਜਿਨ੍ਹਾਂ ਨੂੰ ਇੰਨਿਆਂ ਨੂੰ ਵੱਡੇ ਵੱਡੇ ਸਾਡੇ ਪ੍ਰਚਾਰਕ ਨੇ ਉਹਨਾਂ ਨੂੰ ਸੁਣਦੇ ਨੇ ਲੋਕ, ਉਹ ਇਸ ਚੀਜ਼ ਨੂੰ ਲੈ ਕੇ ਕਿਉਂ ਨਹੀਂ ਬੋਲ ਰਹੇ ਹੈਗੇ?
ਇੱਕ ਨਾ ਜੋ ਦਸਮ ਦਾ ਮੁੱਦਾ ਉੱਠਿਆ ਦੋ ਹਜ਼ਾਰ ਅੱਠ ਦੇ ਵਿੱਚ, ਉਦੋਂ ਵੀ ਇਹ ਸਭ ਭਗੌੜੇ ਹੋ ਗਏ ਸੀਗੇ ਵੀ ਅਸੀਂ ਕਿਸੇ ਕਲੇਸ਼ ਨਹੀਂ ਪੈਣਾ। ਇਹਨਾਂ ਨੂੰ ਲੱਗਦਾ ਕਿ ਅਸੀਂ ਕਿਸੇ ਕੰਟਰੋਵਰਸੀ ਪਏ ਸਾਡੀ ਸਟੇਜਾਂ ਟੁੱਟ ਜਾਣ। ਹੁਣ ਜਿਹਦਾ ਦਾਰੋਮਦਾਰ ਰੋਟੀ ਮੰਗ ਖਾਣੀ ਹੈ, ਰੁਪਈਆ ਰੁਪਈਆ ਸੰਗਤ ਚੋਂ ਇਕੱਠਾ ਕਰਕੇ, ਜਿਵੇਂ ਉਹ ਸਟੇਜਾਂ ਤੇ ਨਹੀਂ ਬੈਠੇ ਹੁੰਦੇ, ਉਹ ਸਟੇਸ਼ਨਾਂ ਤੇ ਮੰਗਦੇ ਨੇ, ਇਹ ਵੀ ਤੇ ਮੰਗਦੇ ਨੇ ਨਾ। ਸੋ ਜਿਹੜਾ ਬੰਦਾ ਮੰਗ ਖਾਣਾ ਹੋ ਜਾਂਦਾ ਨਾ, ਮਾਇਆ ਦਾ ਬਚਨ ਹੈ, ਮਾਇਆ ਕਾਰਨ ਵਿਦਿਆ ਵਿੱਚੋਂ ਜਨਮ ਬਿਰਥਾ ਜਾਈ। ਇਹ ਸਾਰੇ ਪ੍ਰਚਾਰਕ ਮੰਗ ਖਾਣੇ ਨੇ। ਸੋ ਜਿਹੜਾ ਮੰਗ ਖਾਂਦਾ ਉਹ ਡਰਦਾ ਕਿ ਯਾਰ ਮੇਰਾ ਰੁਪਈਆ ਨਾ ਘਟ ਜੇ, ਕੋਈ ਸੰਗਤ ਮਿੱਤਰ ਨਾ ਟੁੱਟ ਜੇ। ਸੋ ਉਹ ਆਪਣੇ ਪੈਸੇ ਦੇ ਪਿੱਛੇ ਆਪਣੇ ਡਰ ਕਰਕੇ ਗੁਰੂ ਤੋਂ ਬੇਮੁਖ ਹੋਏ ਨੇ। ਇਹ ਗੁਰੂ ਘਰ ਚ ਦੁਰਕਾਰੇ ਹੋਏ ਨੇ, ਗੁਰੂ ਘਰ ਚ ਧੱਕੇ ਹੋਏ ਨੇ। ਇਹਨਾਂ ਨੂੰ ਵੀ ਅਗਾਂਹ ਮਹਾਰਾਜ ਨੇ ਤੇਲ ਦੇ ਕੜਾਹਿਆਂ ਸਾੜਨਾ, ਕਿਉਂਕਿ ਜਦ ਇਹ ਲੜਾਈ ਉੱਠੀ ਬੋਲਿਆ ਕੋਈ ਇਹਨਾਂ ਚ ਕੋਈ।
ਪਰ ਇਹ ਤੇ ਲੱਗਦਾ ਨਹੀਂ ਕਿ ਤੁਹਾਡੇ ਤਾਂ ਇਸ ਹਿਸਾਬ ਦੇ ਨਾਲ ਸਾਰੇ ਵਿਰੋਧੀ ਹੋ ਜਾਣਗੇ?
ਮੈਂ ਤੇ ਕਹਿੰਦਾ ਵਿਰੋਧੀ ਹੋਣ, ਸਾਰੇ ਵਿਰੋਧੀ ਹੋਣੇ ਚਾਹੀਦੇ ਨੇ, ਤਾਂ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਤੁਹਾਡਾ ਸਟੈਂਡ ਕਲੀਅਰ ਹੈ। ਹਵਾ ਨਾਲ ਲਿਫਾਫੇ ਉੱਡਦੇ ਹੁੰਦੇ ਨੇ, ਪੱਥਰ ਨਹੀਂ ਹਿਲਦੇ ਹੁੰਦੇ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨਿਆ ਫਲਾਨੇ ਪਿੰਡ 'ਚ ਮੇਰਾ ਇੱਕ ਸਿੱਖ ਹੈ। ਯਾਰ ਇੱਕ ਸਿੱਖ ਨੂੰ ਮਿਲਣ ਗੁਰੂ ਨਾਨਕ ਤੁਰ ਕੇ ਚੱਲ ਜਾਂਦੇ ਨੇ, ਤੇ ਇਹ ਐਡੇ ਵੱਡੇ ਹੋ ਗਏ ਨੇ ਗੁਰੂ ਨਾਨਕ ਸਾਹਿਬ ਤੋਂ ਕਿ ਇਹਨਾਂ ਨੂੰ ਭੀੜ ਚਾਹੀਦੀ ਹੈ। ਪਹਿਲਾ ਸਵਾਲ ਜੀ ਆ ਰਹੇ ਆ, ਪੋਟਾ ਕਿੰਨੀ ਹੈ, ਮਤਲਬ ਸੰਗਤ ਕਿੰਨੀ ਹੋਏਗੀ। ਦੂਜਾ ਸਵਾਲ ਮਾਇਆ ਕਿੰਨੀ ਦੋਗੇ। ਜਿਹੜਾ ਇਸ ਗਿਣਤੀ 'ਚ ਪੈਂਦਾ ਉਹ ਪ੍ਰਚਾਰਕ ਨਹੀਂ ਹੈ, ਉਹ ਡਰਾਮੇਬਾਜ਼ ਆ, ਨੌਟੰਕੀਬਾਜ਼ ਆ, ਰੱਟੇ ਮਾਰ ਲੈਣੇ ਤੇ ਉਸ ਚੀਜ਼ਾਂ ਦੀ ਗੱਲਾਂ ਕਰ ਲਈ, ਕਿਤਾਬਾਂ 'ਚ ਫਰਰੇ ਬਣਾ ਲੈਣੇ ਤੇ ਉਹ ਗੱਲਾਂ ਕਰ ਲੈਣੀਆਂ, ਇਹ ਪ੍ਰਚਾਰ ਨਹੀਂ ਹੁੰਦਾ।
ਪਰ ਦੇਖਿਆ ਜਾਵੇ ਬਾਬਾ ਜੀ, ਜਿਹੜਾ ਸਭ ਤੋਂ ਵੱਡਾ ਬੈਕ ਸੈਟ ਕੀ ਦੇਖਦੇ ਹੋ? ਚਲੋ ਇਹਦੇ ਚ ਤਾਂ ਦੇਖਿਆ ਜਾਵੇ, ਇੱਕ ਤਾਂ ਇਹ ਹੁੰਦਾ ਵੀ ਜਿਵੇਂ ਹਿੰਦੂ ਸਮਾਜ ਦੀ ਗੱਲ ਕਰ ਲਈਏ, ਉਹਨਾਂ ਦਾ ਬਹੁਤ ਵੱਡੇ ਤੌਰ ਤੇ ਸਟਰਕਚਰ ਹੈ, ਯਾਨੀ ਕਿ ਜਿੰਨੀ ਚੀਜ਼ ਖਿਲਰ ਜਾਂਦੀ ਹੈ ਉਨੀ ਵੀ ਅਸਰਦਾਇਕ ਘੱਟ ਹੁੰਦੀ ਹੈ। ਚਲੋ ਫਿਰ ਵੀ ਉੱਥੇ ਸ਼ੰਕਰਾਚਾਰਿਆ ਨੇ, ਹੋਰ ਨੇ, ਉੱਥੇ ਸਿਸਟਮ ਬਣਿਆ ਹੋਇਆ ਹੈ। ਸਿੱਖੀ ਦੇ ਵਿੱਚ ਤਾਂ ਇਹ ਦੇਖਿਆ ਜਾਵੇ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਕਿ ਲੇਟੈਸਟ ਧਰਮ, ਵਾਦ ਵਿਵਾਦ ਉਦੋਂ ਜ਼ਿਆਦੇ। ਦੂਜੇ ਪਾਸੇ ਜੇ ਦੇਖਿਆ ਜਾਵੇ, ਜਦੋਂ ਗੱਲ ਆਉਂਦੀ ਹੈ ਵੀ ਜਿਵੇਂ ਤੁਸੀਂ ਜ਼ਿਕਰ ਕਰਿਆ ਵੀ ਸਾਡੀ ਸਿਰਮੌਰ ਸੰਸਥਾ ਹੈਗੀ ਆ, ਸ਼੍ਰੀ ਅਕਾਲ ਤਖਤ ਸਾਹਿਬ ਹੈਗੇ ਸਾਡੇ ਕੋਲ, ਤਾਂ ਫਿਰ ਆਖਰਕਾਰ ਉਹ ਮੁੱਢਲਾ ਰੋਲ ਕਿਉਂ ਨਹੀਂ ਅਦਾ ਕਰ ਪਾ ਰਹੇ ਹੈਗੇ? ਉਹਨਾਂ ਨੂੰ ਤਾਂ ਕਿਸੇ ਚੀਜ਼ ਦਾ ਡਰ ਨਹੀਂ, ਉਹਨਾਂ ਨੂੰ ਤਾਂ ਸਿੱਖੀ ਤੇ ਪਹਿਰਾ ਦੇਣਾ ਹੈਗਾ।
ਜੇ ਸਿੱਖੀ ਤੇ ਪਹਿਰਾ ਦੇਣਾ ਹੁੰਦਾ ਤੇ ਇਹ ਕੰਮ ਪੰਜਾਬ 'ਚ ਹੋ ਸਕਦਾ ਸੀਗਾ? ਜਿਨ੍ਹਾਂ ਦੇ ਗੁਰੂਆਂ ਨੇ ਸਿਰ ਆਪਣੇ ਕਲਮ ਕਰਵਾਏ, ਜਿਨ੍ਹਾਂ ਦੇ ਸਾਹਿਬਜ਼ਾਦੇ ਚੀ ਨੀਹਾਂ 'ਚ ਚਲੇ ਗਏ, ਧਰਮ ਨਹੀਂ ਛੱਡਿਆ, ਉਹਨਾਂ ਦੇ ਵਾਰਸ ਇਹ ਕੰਮ ਕਰਨ। ਸ਼੍ਰੋਮਣੀ ਕਮੇਟੀ ਇੰਨੀ ਵੱਡੀ ਸੰਸਥਾ ਹੈ, ਹਜ਼ਾਰਾਂ ਪ੍ਰਚਾਰਕ ਹੈ, ਇਹਦਾ ਪ੍ਰਚਾਰ ਦਾ ਪ੍ਰਬੰਧ ਕੀ ਹੈ? ਜ਼ੀਰੋ। ਸਾਡੇ ਪ੍ਰਚਾਰਕ ਨੇ ਉਹ ਉਸ ਲੈਵਲ ਦੀ ਕਥਾ ਕਰਦੇ ਜਿਸ ਲੈਵਲ ਦੇ ਬੱਚੇ ਨਹੀਂ ਬੱਚੇ ਕਥਾ ਕਰਦੇ। ਤੁਸੀਂ ਕੋਈ ਵੀ ਇੰਟੈਲੈਕਚੁਅਲ ਬੰਦਾ ਸੁਣੋਗੇ ਨਾ, ਮੈਨੂੰ ਇੱਕ ਇੰਟੈਲੈਕਚੁਅਲ ਦਿਖਾਓ ਜਿਹੜਾ ਕਿਸੇ ਸਿੱਖ ਪ੍ਰਚਾਰਕ ਨੂੰ ਸੁਣਦਾ, ਉਹ ਰਜਨੀਸ਼ ਨੂੰ ਸੁਣਦਾ। ਉਹ ਕਹਿੰਦਾ ਮੈਂ ਲਾਓਸੇ ਪੜ੍ਹ ਰਿਹਾ, ਉਹ ਕਹਿੰਦਾ ਮੈਂ ਜਿੱਡੂ ਕ੍ਰਿਸ਼ਨ ਮੂਰਤੀ ਨੂੰ ਸੁਣ ਰਿਹਾ। ਜਿਹੜਾ ਇਹ ਚੋਂ ਬਾਹਰ ਨਿਕਲਦਾ। ਸੋ ਇਹਦਾ ਮਤਲਬ ਜਿਹੜੀ ਸਿੱਖਾਂ ਦੀ ਕਲਾਸ ਹੈ, ਉਹਦੇ ਜਿਹੜੇ ਪ੍ਰਚਾਰਕ ਨੇ, ਇੱਕ ਗੁਰੂ ਮਾਂ ਹੋਈ ਹੈ, ਮੈਂ ਪੂਰਾ ਨਾਂ ਨਹੀਂ ਪਤਾ, ਸੰਧੂ ਟਰਾਂਸਪੋਰਟ ਵਾਲੀ ਨੂੰਹ ਹੈ, ਸਰਦਾਰ ਹੀ ਸਿੱਖ ਹੀ ਹੈ, ਪਰ ਉਹ ਹਿੰਦੂ ਹਿੰਦੀ ਪ੍ਰਚਾਰ ਕਰਦੀ ਹੈ। ਉਹਨੂੰ ਕਿਸੇ ਨੇ ਪੁੱਛਿਆ ਵੀ ਆਪ ਗੁਰਦੁਆਰੇ ਵਿੱਚ ਪ੍ਰਚਾਰ ਕਿਉਂ ਨਹੀਂ ਕਰਦੇ, ਤੇ ਉਹ ਕਹਿੰਦੀ ਮੈਂ ਨਰਸਰੀ ਕੇਜੀ ਕੇ ਬੱਚੇ ਕੋ ਨਹੀਂ ਪੜ੍ਹਾਤੀ। ਸੋ ਇਹਨਾਂ ਨੇ ਬੜਾ ਰੌਲਾ ਪਾਇਆ ਤੇ ਅੱਜ ਨਰਸਰੀ ਕੇਜੀ ਦੇ ਬੱਚੇ ਨੇ। ਸਾਡੇ ਪ੍ਰਚਾਰ ਦੇ ਵਿੱਚ ਮੋਟੀਵੇਸ਼ਨ ਕਿੱਥੇ ਆ, ਦਿਖਾ ਦਿਓ ਮੈਨੂੰ।
ਤੁਸੀਂ ਕਹਿੰਦੇ ਹੋ ਵੀ ਪ੍ਰੈਜ਼ੈਂਟ ਉਸ ਤਰੀਕੇ ਦੇ ਨਾਲ ਨਹੀਂ ਕਰ ਕਰ ਪਾ ਰਹੇ, ਜਦਕਿ ਉਹ ਸਭ ਤੋਂ ਸਰਵੋਤਮ ਹੈ।
ਤਿਆਰੀ ਨਹੀਂ ਹੈਗੀ ਨਾ ਦੋ ਸਾਲ 'ਚ ਕੋਰਸ ਕਰਕੇ। ਜਿਹਦਾ ਜਿਹਦਾ ਕੰਮ ਹੀ, ਜਿਹਦਾ ਮਕਸਦ ਹੀ ਕਿ ਰੋਟੀ ਖਾਣਾ ਹੈ, ਉਹ ਕਾਹਲੀ ਕਾਹਲੀ ਕੋਰਸ ਕਰਕੇ ਸਟੇਜ ਤੇ ਬਹਿ ਜਾਂਦਾ, ਫਿਰ ਉਹਦੇ ਕੋਲ ਪ੍ਰਚਾਰ ਨਹੀਂ ਹੁੰਦਾ। ਤੁਸੀਂ ਮੈਨੂੰ ਕੋਈ ਸਿੱਖ ਪ੍ਰਚਾਰਕ ਦਿਖਾ ਦਿਓ ਜਿਹੜਾ ਇਸ ਲੈਵਲ ਦੀ ਗੱਲ ਕਰੇ, ਜਿਹੜਾ ਅੱਜ ਰੈਲੇਵੈਂਸ ਚੱਲ ਰਹੀ ਹੈ ਕਿਸੇ ਨਾਲ। ਹੈ ਕੋਈ ਪ੍ਰਚਾਰਕ ਐਸਾ ਜਿਹੜਾ ਤੁਹਾਨੂੰ ਅੱਜ ਮਾਡਰਨ ਸਾਇੰਸ ਨਾਲ ਜੋੜ ਸਕੇ, ਜਿਹੜਾ ਤੁਹਾਨੂੰ ਕੁਆਂਟਮ ਨਾਲ ਜੋੜ ਸਕੇ, ਜਿਹੜਾ ਤੁਹਾਨੂੰ ਡਾਰਕਨੈਸ ਨਾਲ ਜੋੜ ਸਕੇ, ਐਨਰਜੀ ਨਾਲ, ਸਿੰਬਲ ਨਾਲ ਜੋੜ ਸਕੇ, ਜਿਹੜਾ ਗੁਰਬਾਣੀ ਨੂੰ ਜਗਤ ਗੁਰੂ ਬਣਾ ਕੇ ਦਿਖਾ ਸਕੇ? ਇਹ ਤੇ ਕਾਮ ਕ੍ਰੋਧ ਲੋਭ ਮੋਹ 'ਚ ਫਸੇ ਅਜੇ ਤੱਕ, ਇਹ ਤੋਂ ਅਗਾਂਹ ਨਹੀਂ ਚੱਲ ਸਕੇ। ਸੋ ਐਸੇ ਪ੍ਰਚਾਰਕ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਪਰ ਇਹਦੇ 'ਚ ਦੇਖਿਆ ਜਾਵੇ ਜੀ, ਜਿਵੇਂ ਚਲੋ ਸਾਡੇ ਲੋਕ ਬਹੁਤ ਅਵੇਅਰ ਨੇ ਇਸ ਚੀਜ਼ਾਂ ਨੂੰ ਲੈ ਕੇ, ਸੋਸ਼ਲ ਮੀਡੀਆ ਦੀ ਜਿਵੇਂ ਤੁਸੀਂ ਗੱਲ ਕਰੀ ਹੈਗੀ, ਇਸ ਤਰੀਕੇ ਦੇ ਨਾਲ ਜਿਵੇਂ ਹੁਣ ਤੁਸੀਂ ਜਿਹੜੀ ਕਹਿ ਰਹੇ ਹੋ ਵੀ ਤੁਸੀਂ ਸ਼ੁਰੂਆਤ ਕਰੀ ਆ, ਚਲੋ ਤੁਸੀਂ ਹਿੰਦੂ ਸਿੱਖ ਦਾ ਵੀ ਇੱਕ ਪਲੇਟਫਾਰਮ ਬਣਾਓਗੇ ਤਾਂ ਕਿ ਕ੍ਰਿਸਚਨ ਵੀ ਜਿਹੜੇ ਨਾਲ ਤੁਹਾਡੇ ਜਿਹੜੇ ਜਿਹੜੇ ਤੁਸੀਂ ਜੈਨੂਨ ਕਹਿੰਦੇ ਹੋਗੇ, ਪਰ ਇਹ ਲੱਗਦਾ ਨਹੀਂ ਹੈਗਾ ਕਿ ਤੁਸੀਂ ਉਸ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਨੂੰ ਟਾਰਗੇਟ ਕਰ ਪਾਓਗੇ? ਤੁਸੀਂ ਆਪ ਜੇ ਕਿਵੇਂ ਕਹੀਏ ਵਿਦੇਸ਼ ਲੋਕ ਜਾਂਦੇ ਨੇ, ਤੁਸੀਂ ਛੱਡ ਕੇ ਆਏ ਹੋ ਪੰਜਾਬ ਨੂੰ, ਲੱਗਦਾ ਤੁਸੀਂ ਟੀਚੇ ਦੇ ਉਸ ਤਰੀਕੇ ਦੇ ਨਾਲ ਪਹੁੰਚ ਪਾਓਗੇ ਜਿੰਨੇ ਵੱਡੇ ਤੌਰ ਤੇ ਫੈਲਾਅ ਹੋ ਚੁੱਕਿਆ ਹੈਗਾ? ਕਿਉਂਕਿ ਹੁਣ ਮੈਕਸਿਮਮ ਦੇਖਿਆ ਜਾਵੇ ਚਰਚਾਂ ਪਿੰਡਾਂ ਪਿੰਡਾਂ 'ਚ ਵੀ ਦਿਖਦੀਆਂ ਨੇਗੀਆਂ, ਤੇ ਉਹ ਹਾਲਾਂਕਿ ਉਹਦਾ ਮਾੜਾ ਨਹੀਂ ਹੈਗਾ, ਪਰ ਜਦੋਂ ਪ੍ਰਸਾਰ ਇੰਨਾ ਜ਼ਿਆਦਾ ਹੋ ਗਿਆ, ਤੁਹਾਨੂੰ ਲੱਗਦਾ ਵੀ ਇੰਪੈਕਟ ਉਸ ਤਰੀਕੇ ਨਾਲ ਲੋਕਾਂ ਨੂੰ ਮੋੜ ਲਿਆਉਂਗੇ?
ਇੱਕ ਨਾ ਜੰਗਲ 'ਚ ਅੱਗ ਲੱਗ ਗਈ ਸੀ ਤੇ ਚਿੜੀ ਨਾ ਖੂਹ ਤੋਂ ਪਾਣੀ ਭਰ ਕੇ ਲਿਆਵੇ, ਤੁਪਕਾ ਸੁੱਟ ਕੇ ਫਿਰ ਚੱਲ ਜੇ। ਉਹਨੂੰ ਬਾਜ਼ ਕਹਿੰਦਾ, ਤੂੰ ਕਰ ਕੀ ਰਹੀ ਹੈ? ਤੂੰ ਅੱਗ ਬੁਝਾ ਲੇਂਗੀ? ਕਹਿੰਦੀ, ਅੱਗ ਤੇ ਨਹੀਂ ਬੁਝਾ ਪਾਵਾਂ, ਕੋਸ਼ਿਸ਼ ਤੇ ਕਰ ਰਹੀ ਹੈ ਨਾ। ਸੋ ਕੋਸ਼ਿਸ਼ ਕਰਨਾ ਮੇਰਾ ਫਰਜ਼ ਹੈ, ਨਤੀਜਾ ਕੀ ਨਿਕਲੇਗਾ ਉਹ ਸਤਿਗੁਰ ਦੇ ਹੱਥ ਵਿੱਚ ਹੈ। ਨਤੀਜੇ ਦੀ ਮੈਨੂੰ ਚਿੰਤਾ ਨਹੀਂ ਹੈਗੀ। ਕੋਸ਼ਿਸ਼ ਪੂਰੀ ਜੀ ਜਾਨ ਨਾਲ ਕਰਾਂਗਾ, ਨਤੀਜਾ ਸਤਿਗੁਰੂ ਆਪ ਦੇਣਗੇ। ਜਿਹੜਾ ਮੈਨੂੰ ਇੱਥੇ ਲੈ ਕੇ ਆਇਆ ਨਾ, ਜਿਤਾਏਗਾ ਵੀ ਉਹੀ ਮੈਨੂੰ।
ਪਰ ਤੁਸੀਂ ਕਾਨੂੰਨੀ ਰਾਹ ਵੀ ਨਾਲ ਫੜਿਆ, ਤੁਹਾਨੂੰ ਲੱਗਦਾ ਵੀ ਉਹਦੇ 'ਚ ਕਾਨੂੰਨੀ ਤੌਰ ਤੇ ਜਦੋਂ ਤੁਸੀਂ ਕਾਨੂੰਨੀ ਤੌਰ ਤੇ ਤੁਸੀਂ ਡਿਸਕਸ ਕਰਿਆ ਵੀ ਇਹ ਚੀਜ਼ਾਂ ਗਲਤ ਹੈਗੀਆਂ ਨੇ ਜਾਂ ਸਹੀ ਨੇ? ਕਿਉਂਕਿ ਦੋਨੇ ਚੀਜ਼ਾਂ ਦੇ ਮਾਪਦੰਡ ਵੱਖਰੇ ਨੇ, ਧਰਮ ਨੂੰ ਤੌਰ ਤੇ ਦੇਖੀਏ ਤਾਂ ਕਾਨੂੰਨ ਫੈਕਟਸ ਤੇ ਗੱਲ ਕਰਦਾ, ਤੁਹਾਨੂੰ ਲੱਗਦਾ ਵੀ ਉਸ ਤਰ੍ਹਾਂ ਦੇ ਫੈਕਟਸ ਤੁਸੀਂ ਪੇਸ਼ ਕਰ ਪਾਓਗੇ?
ਇਹਨਾਂ ਨੇ ਫਸਣਾ ਹੀ ਕਾਨੂੰਨ ਦੇ ਦਾਇਰੇ ਵਿੱਚ ਆ ਕੇ ਹੈ। ਧਰਨੇ ਲਾਉਣਾ, ਹੈਜ਼ੀਟੇਸ਼ਨਸ ਕਰਨਾ, ਇਹ ਆਪਣੀ ਟੀਆਰਪੀ ਹੋ ਜਾਏਗੀ, ਮੇਰੇ ਨਾਲ ਲੋਕ ਬੜੀ, ਮੈਂ ਲੋਕਾਂ ਨੂੰ ਭੀੜ ਦਿਖਾ ਲਾਂਗਾ, ਪਰ ਇਹਦਾ ਨਤੀਜਾ ਨਹੀਂ ਕੱਢ ਪਾਵਾਂਗਾ ਮੈਂ। ਐਂਡ ਆਫ ਦਾ ਡੇ ਬੈਠਣਾ ਦੇ ਟੇਬਲ ਤੇ ਹੀ ਹੈ ਨਾ। ਸੋ ਅਸੀਂ ਬਾਈ ਲਾਅ ਚੱਲਾਂਗੇ, ਹਾਈ ਕੋਰਟ, ਸੁਪਰੀਮ ਕੋਰਟ ਜਾਵਾਂਗੇ, ਰਿਟ ਪਾਵਾਂਗੇ, ਇੱਕ ਵੱਡੀ ਭੀੜ ਇਕੱਠੀ ਕਰਾਂਗੇ, ਸਮਝੇ, ਤਾਂ ਕਿ ਇਹਨਾਂ ਨੂੰ ਦਿਖਾਈਏ ਵੀ ਇਸ ਲੈਵਲ ਤੇ ਲੋਕ ਇਹਨਾਂ ਤੋਂ ਪਰੇਸ਼ਾਨ ਨੇ। ਸਾਰੀ ਗੱਲ, ਸਾਰੀ ਖੇਡ ਵੋਟ ਬੈਂਕ ਦੀ ਹੈ। ਜਿੱਦਣ ਵੋਟ ਬੈਂਕ ਆਪਣੇ ਹੱਥ 'ਚ ਆ ਜਾਏਗੀ, ਆਪਣੇ ਆਪ ਟੁੱਟ ਜਾਣਗੇ ਸਾਰੇ।
ਪਰ ਇੱਕ ਚੀਜ਼ ਤੁਸੀਂ ਕਹੀ, ਤੁਸੀਂ ਆਮ ਤੌਰ ਤੇ ਕਹਿੰਦੇ ਹੋ ਵੀ ਜਿਵੇਂ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਬੋਲਦੇ ਹੋਏ ਕਿ ਕ੍ਰਿਸਚੀਅਨਿਟੀ ਜੇ ਤੁਸੀਂ ਵੀ ਲੈਕਚਰ ਦਿੰਦੇ ਹੋ, ਚਰਚਾਂ 'ਚ ਜਾ ਕੇ ਲੈਕਚਰ ਦਿੰਦੇ ਹੋਗੇ, ਯਾਨੀ ਕਿ ਕ੍ਰਿਸਚੀਅਨਿਟੀ ਗਲਤ ਨਹੀਂ ਹੈਗੀ, ਗਲਤ ਲੋਕ ਨੇਗੇ।
ਕ੍ਰਿਸਚੀਅਨਿਟੀ ਬਿਲਕੁਲ ਗਲਤ ਨਹੀਂ ਹੈ, ਲੋਕ ਗਲਤ ਨੇ ਨਾ ਜਿਹੜੇ ਕੰਮ ਕਰਦੇ ਪਏ ਨੇ। ਇਹ ਬਾਈਬਲ ਅਲਾਉ ਕਰਦੀ ਹੈ? ਅਪੋਸਟਲ ਤੇ ਬਾਰਾਂ ਹੀ ਹੋਏ ਸੀ ਨਾ ਜੀਸਸ ਦੇ ਨਾਲ, ਇਹ ਅਪੋਸਟਲ ਕਿਵੇਂ ਹੋ ਗਏ? ਫਿਰ ਪ੍ਰੋਫਿਟਸ ਤੇ ਹੋ ਨਹੀਂ ਸਕਦੇ। ਉਹ ਇਸਲਾਮ ਕਹਿੰਦਾ ਕਿ ਹਜ਼ਰਤ ਮੁਹੰਮਦ ਆਖਰੀ ਆਖਰੀ ਪੈਗੰਬਰ ਨੇ, ਇਹ ਕਹਿੰਦੇ ਜੀਸਸ ਆਖਰੀ ਪੈਗੰਬਰ ਹੈ। ਹੁਣ ਜਿਹੜੇ ਆਪ ਬਣ ਗਏ ਨੇ, ਇਹਦੇ ਦੋਵਾਂ ਨੂੰ ਗਲਤ ਕਰਦੇ ਪਏ ਨੇ। ਜਿਹੜੇ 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 ਪ੍ਰੋਫਿਟਸ ਬਣ ਕੇ ਆ ਰਹੇ ਨੇ ਆਪਣੇ ਨੂੰ ਡੈਡੀ ਕਹਾਉਣਾ, ਪਾਸਟਰਸ ਕਹਾਉਣਾ, ਇਹ ਤੇ ਫਰਾਡ ਹੈ ਨਾ। ਇਹ ਕ੍ਰਿਸਚੀਅਨਿਟੀ ਦੇ ਨਾਲ ਹੀ ਫਰਾਡ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਸੀਂ ਚਰਚਾ 'ਚ ਅੱਗੇ ਤੁਹਾਨੂੰ ਬੁਲਾਉਣੋਂ ਹਟ ਜਾਣਗੇ, ਕਹਿਣਗੇ ਭਾਈ ਇਹ ਤਾਂ ਕ੍ਰਿਸਚਨਾਂ ਦੇ ਖਿਲਾਫ ਬੋਲਦਾ?
ਛੱਡ ਦੇਣ, ਮੈਨੂੰ ਫਰਕ ਨਹੀਂ ਪੈਂਦਾ। ਮੈਂ ਤੇ ਗੁਰਦੁਆਰੇ ਜਾਣੇ ਬੰਦ ਕਰਤਾ ਸੀ। ਮੈਂ ਦੋ ਹਜ਼ਾਰ ਸੋਲਾਂ 'ਚ ਪ੍ਰਚਾਰ ਹੀ ਬੰਦ ਕਰਤਾ ਸੀ। ਮੈਂ ਕਥਾ ਬੰਦ, ਬਿਲਕੁਲ ਕਿਸੇ ਸਟੇਜ ਤੇ ਨਹੀਂ ਬੈਠਾ ਗੁਰਦੁਆਰੇ ਦੇ ਮੈਂ।
ਮੇਰੀ ਲੜਾਈ ਇਹੋ ਸੀ ਵੀ ਪ੍ਰਚਾਰਕ ਤਬਕਾ ਇਸ ਲੈਵਲ ਤੇ ਕਿਉਂ ਨਹੀਂ ਹੈ? ਜੇ ਮੈਂ ਆਪਣਾ ਘਰ ਬਾਰ ਛੱਡ ਕੇ ਬਾਰਾਂ ਸਾਲ ਫ੍ਰੀ ਪ੍ਰਚਾਰ ਕਰ ਸਕਦਾ, ਤੇ ਆ ਜਿਹੜੇ ਮੰਗ ਖਾਣੇ ਕਿਉਂ ਨਹੀਂ ਕਰਦੇ? ਫਿਰ ਸੋਲਾਂ 'ਚ ਮੈਂ ਚਲਾ ਗਿਆ ਛੱਡ ਕੇ। ਮੈਂ ਠੀਕ ਹੈ ਬਾਈ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ ਕਿ ਜੌਬ ਛੱਡ ਕੇ ਪ੍ਰਚਾਰ ਕਰੀਦਾ ਹੁੰਦਾ, ਪ੍ਰਚਾਰ ਕਰਕੇ ਮੰਗ ਕੇ ਨਹੀਂ ਖਾਈਦਾ ਹੁੰਦਾ। ਹੁਣ ਵਾਪਸ ਆਇਆ ਚੌਵੀ ਦੇ ਵਿੱਚ, ਹੁਣ ਮੁੱਦਾ ਇੰਨਾ ਵੱਡਾ ਹੋ ਗਿਆ, ਮੈਨੂੰ ਮੇਰੀ ਮਜਬੂਰੀ ਬਣ ਗਈ। ਇਹਨਾਂ ਨੂੰ ਫੋਨ ਕੀਤੇ, ਚਿੱਠੀਆਂ ਪਾਈਆਂ, ਜਿਨ੍ਹਾਂ ਨੂੰ ਅੱਗੇ ਲਿਆਂਦਾ ਸੀ, ਪ੍ਰਮੋਟ ਕੀਤਾ ਸੀ ਵੀ ਆਹ ਵੀ ਪ੍ਰਚਾਰਕ ਨੇ, ਉਹਨਾਂ ਨੂੰ ਕਿਹਾ ਵੀ ਕੁਝ ਕਰੋ। ਜਦ ਕੋਈ ਨਹੀਂ ਕੁਝ ਕਰ ਰਿਹਾ ਤੇ ਫਿਰ ਮੈਂ ਆਪ ਆ ਗਿਆ, ਆਪ ਕਰਾਂਗਾ ਹੁਣ।
ਪਰ ਤੁਸੀਂ ਪ੍ਰਚਾਰਕਾਂ ਤੋਂ ਬਹੁਤ ਗੁੱਸੇ ਨਾਰਾਜ਼ ਨਜ਼ਰ, ਸਖਤ ਬੋਲ ਸਾਫ਼ ਤੌਰ ਤੇ ਹੈ ਵੀ ਸ਼ਬਦਾਵਲੀ ਭਾਵੇਂ ਜਿਵੇਂ ਕਹਿੰਦੇ ਸੰਯਮ ਚ ਹੈ, ਪਰ ਉਹ ਚ ਸਖਤਾਈ ਤੇ ਕਰਾਕਤੀ ਉਨੀ ਬੋਲਦੀ।
ਮਹਾਰਾਜ ਕਹਿੰਦੇ ਭਉ ਮੁਚ ਭਾਰਾ ਵੱਡਾ ਤੋਲ, ਮਨ ਮਤ ਹੌਲੀ ਬੋਲੇ ਬੋਲ। ਜਿਹੜਾ ਸੱਚ ਹੁੰਦਾ ਨਾ ਬੜਾ ਕਠੋਰ ਹੁੰਦਾ। ਆ ਜਿਹੜੇ ਮਿੱਠੀ ਮਿੱਠੀ ਗੱਲਾਂ ਇਹ ਮਨ ਮਤ ਦੀਆਂ ਹੁੰਦੀਆਂ ਨੇ, ਲੋਕਾਂ ਨੂੰ ਖੁਸ਼ ਕਰਨਾ। ਇੱਥੇ ਮੈਂ ਗੁਰੂ ਨੂੰ ਖੁਸ਼ ਕਰਨਾ, ਲੋਕਾਂ ਨੂੰ ਖੁਸ਼ ਕਰਨੀ ਹੈ। ਜਿਹੜਾ ਪ੍ਰਚਾਰਕ ਤਬਕਾ ਇੰਕਲੂਡਿੰਗ ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨਪੁੰਸਕ ਹੋ ਚੁੱਕੀਆਂ ਨੇ, ਪਰ ਇਹ ਸਾਰੇ ਮੰਗ ਖਾਣੇ ਨੇ, ਇਹਨਾਂ ਤੋਂ ਕਿਸੇ ਚੀਜ਼ ਦੀ ਉਮੀਦ ਨਾ ਕਰਿਓ। ਇਹ ਸਿੱਖੀ ਦਾ ਕਦੀ ਭਲਾ ਨਹੀਂ ਕਰ ਸਕਣਗੇ। ਆਪਣੇ ਬੱਚਿਆਂ ਨੂੰ ਕਰੋੜਾਂ ਰੁਪਏ ਦੇ ਦੇਣਗੇ। ਕਦੀ ਸੁਣਿਆ ਕਿਸੇ ਪ੍ਰਚਾਰਕ ਨੇ ਅਖੰਡ ਪਾਠ ਕਰਾਇਆ, ਕਿਤੇ ਲੰਗਰ ਲੱਗਾ ਕਿਸੇ ਪ੍ਰਚਾਰਕ ਵੱਲੋਂ, ਕਿਸੇ ਪ੍ਰਚਾਰਕ ਨੇ ਕੀਰਤਨ ਦਰਬਾਰ ਕਰਾਤਾ? ਇਹ ਲੋਕਾਂ ਨੂੰ ਕਹਿੰਦੇ, ਆਪ ਕਿਉਂ ਨਹੀਂ ਕਰਦੇ? ਜੇ ਦਾਨ ਕਹਿੰਦੇ ਦਓ ਤੇ ਆਪ ਦਾਨ ਦਿੰਦੇ ਨੇ। ਜੇ ਦਸਵੰਧ ਦੀ ਗੱਲ ਹਰ ਪ੍ਰਚਾਰਕ ਕਰਦਾ ਹੈ, ਕੀ ਆਪਣੀ ਜ਼ਿੰਦਗੀ ਦੇ ਬਾਰਾਂ ਮਹੀਨੇ ਚੋਂ ਇੱਕ ਮਹੀਨਾ ਦੇ ਸਕਦੇ ਪਿੰਡ ਨੂੰ? ਮੈਂ ਕਿਹਾ ਸੀ ਵੀ ਇੱਕ ਮੈਂ ਜਥੇਬੰਦੀ ਬਣਾਉਣਾ ਪ੍ਰਚਾਰਕਾਂ ਦੀ, ਹਰ ਪ੍ਰਚਾਰਕ ਬਾਰਾਂ ਮਹੀਨੇ ਚੋਂ ਇੱਕ ਮਹੀਨੇ ਫ੍ਰੀ ਪਿੰਡ ਨੂੰ ਦੇਵੇ। ਬਾਰਾਂ ਹਜ਼ਾਰ ਪਿੰਡ, ਕਿੰਨੇ ਪ੍ਰਚਾਰਕ ਅਸੀਂ, ਕਿਉਂ ਨਹੀਂ ਬਦਲਾਵ ਲਿਆਵਾਂਗੇ? ਪਰ ਇਸ ਰਾਹ ਤੇ ਚੱਲਣਾ ਕਿਸੇ ਨੇ ਨਹੀਂ ਹੈ।
ਇੱਕ ਲਾਸਟ ਸਵਾਲ ਹੈ ਮੇਰਾ ਕਿ ਜਿਵੇਂ ਤੁਸੀਂ ਜ਼ਿਕਰ ਕਰਿਆ ਚਲੋ ਪ੍ਰਚਾਰਕਾਂ ਦਾ ਵੀ, ਇਸ ਸੰਦਰਭ ਨੂੰ ਵੀ ਕਿ ਆਖਰ ਸਾਰੇ ਚੱਲੀਏ ਤਾਂ ਰਹੀਏ ਵੀ ਇਕੱਠੇ ਨਾਲ ਰਹਿ ਕੇ, ਪਰ ਵਿਰੋਧ ਸਿੱਧੇ ਤੌਰ ਤੇ ਨਹੀਂ, ਪਰ ਅਸੀਂ ਫੈਕਟਸ ਦੀ ਗੱਲ ਕਰਦੇ ਹਾਂ। ਪਰ ਜਿੰਨੇ ਵੱਡੇ ਤੌਰ ਦੇ ਉੱਤੇ ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ ਜਾਵੇ, ਵਰਲਡ ਗੱਲ ਕਰਦਾ ਉਹਨਾਂ ਦੀ, ਇਹ ਚੀਜ਼ ਦੀ ਆਖਰ ਕਮਜ਼ੋਰੀ ਕਿੱਥੇ ਤੁਹਾਨੂੰ ਲੱਗੀ ਕਿ ਵੱਡੇ ਤੌਰ ਤੇ ਰਹਿ ਗਈ, ਜਾਂ ਉਹ ਉਨੀਆਂ ਮੋਟੀਵੇਸ਼ਨਲ ਗੱਲਾਂ ਹੈਗੀਆਂ ਸਾਡੇ ਕੋਲੇ ਜਿਹਦੇ ਬਿਹਾਫ ਦੇ ਉੱਤੇ ਅਸੀਂ ਉਹਨਾਂ ਨੂੰ ਮੋੜ ਕੇ ਲਿਆ ਸਕਦੇ ਹਾਂ? ਕਿਉਂਕਿ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਲੋਕ ਸੁਣਦੇ ਆ, ਲੋਕਾਂ ਦੇ ਦੇ ਜਿਵੇਂ ਕਹਿੰਦੇ ਆ ਵੀ ਮਨ 'ਚ ਤੇ ਕੰਨ 'ਚ ਜਦੋਂ ਰਸ ਜਾਂਦਾ ਹੈ ਤਾਂ ਉਧਰ ਨੂੰ ਮੁੜਦੇ ਨੇ ਲੋਕ। ਇੰਨੀ ਸਾਡੇ ਕੋਲੇ ਮੋਟੀਵੇਸ਼ਨਲ ਚੀਜ਼ਾਂ ਹੈਗੀਆਂ ਨੇ।
ਜੇ ਵਿਦੇਸ਼ਾਂ ਦੇ ਵਿੱਚ ਪੜ੍ਹੇ ਲਿਖੇ ਵਿਗਿਆਨੀ ਔਰ ਇੰਟੈਲੈਕਚੁਅਲ ਅੰਗਰੇਜ਼ ਸਿੱਖੀ ਵੱਲ ਆ ਸਕਦੇ ਆ ਤੇ ਸਾਡੇ ਕਿਉਂ ਨਹੀਂ ਆਉਣਗੇ? ਪਰ ਕਿਸੇ ਨੂੰ ਉਹ ਚੀਜ਼ ਦਾ ਪਤਾ ਹੋਣਾ ਚਾਹੀਦਾ, ਇਹਨਾਂ ਨੂੰ ਉਸ ਗੱਲ ਦਾ ਪਤਾ ਨਹੀਂ ਹੈ। ਜਿਹੜੀਆਂ ਗੱਲਾਂ ਇਹ ਕਰਦੇ ਉਹ ਬੜੀਆਂ ਬੇਸਿਕ ਗੱਲਾਂ ਨੇ, ਉਹ ਤੇ ਆਮ ਬੰਦੇ ਨੂੰ ਪਤਾ। ਉਹ ਤੇ ਤੁਸੀਂ ਸੁਣ ਲਓ, ਸਾਰੀ ਰਾਤ ਇੰਟਰਨੈਟ ਵੇਂਹਦੇ ਨੇ, ਦਿਨੇ ਉਹੀ ਗੱਲਾਂ ਕਰ ਰਹੇ ਨੇ ਕਥਾਵਾਚਕ ਜੋ INSTAGRAM ਤੇ ਫੇਮਸ ਹੈ। ਇਹ ਵੀ ਟ੍ਰੈਂਡ ਸੈੱਟ ਨੇ ਨਾ, ਇੱਕ ਟ੍ਰੈਂਡ ਚੱਲ ਪਿਆ, ਜੇ ਉਹ ਟ੍ਰੈਂਡ ਚੱਲ ਪਿਆ ਨੂੰਹ ਸੱਸ ਦਾ ਤੇ ਉਧਰ ਤੁਰ ਪਿਆ ਸਾਰਾ ਪ੍ਰਚਾਰਕ ਤਬਕਾ, ਤੇ ਜੇ ਕੋਈ ਟ੍ਰੈਂਡ ਚੱਲ ਪਿਆ ਵੀ ਕਿਸੇ ਕੁੜੀ ਦਾ ਤੇ ਸਾਰਾ ਉਧਰ। ਕਥਾ ਜਿਹੜੀ ਚੌਵੀ ਘੰਟੇ ਸਾਡੇ ਕੋਲ ਹੁੰਦੇ ਨੇ, ਤੇਈ ਘੰਟੇ ਅਸੀਂ ਅਖਬਾਰਾਂ, ਸੋਸ਼ਲ ਮੀਡੀਆ ਤੇ ਰਹਿੰਦੇ ਹਾਂ, ਠੀਕ ਹੈ ਜੀ। ਇੱਕ ਘੰਟਾ ਸਾਨੂੰ ਮਿਲਦਾ ਪ੍ਰਚਾਰ ਦਾ, ਜੇ ਉਹਦੇ ਵਿੱਚ ਹੀ ਸੋਸ਼ਲ ਮੀਡੀਆ ਦੀ ਗੱਲਾਂ ਕਰਨੀਆਂ ਨੇ, ਜੋ ਆਮ ਬੰਦੇ ਨੂੰ ਪਤਾ ਉਹ ਗੱਲਾਂ ਕਰਨੀਆਂ, ਫਿਰ ਬ੍ਰਹਮ ਦੀ ਗੱਲ ਕਦੋਂ ਕਰਾਂਗੇ? ਸਾਡੇ ਕੋਲ ਉਹ ਆ ਜੋ ਸੰਸਾਰ 'ਚ ਕਿਸੇ ਕੋਲ ਨਹੀਂ ਹੈ, ਪਰ ਇਹਨਾਂ ਕੋਲ ਦੇਣ ਨੂੰ ਹੈ ਨਹੀਂ ਕੁਛ ਵੀ, ਆਪ ਨੰਗੇ ਨੇ ਨਾ, ਇਸ ਕਰਕੇ।
ਚਲੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਜਿਸ ਤਰ੍ਹਾਂ ਦੇ ਨਾਲ ਜਿਵੇਂ ਇਹਨਾਂ ਨੇ ਗੱਲਾਂ ਸਾਂਝੀਆਂ ਕਰੀਆਂ, ਉਹ ਕਹਿੰਦੇ ਸਭ ਤੋਂ ਸਰਬੋਤਮ ਸਿੱਖੀ ਆ, ਤੇ ਨਾਲ ਹੀ ਸਾਡੇ ਜਿਵੇਂ ਸ੍ਰੀ ਗੁਰੂ ਸਾਹਿਬ ਜੀ ਦੇ ਵਿੱਚ ਜਿਹੜੇ ਅੱਗੇ ਬਾਣੀ ਹੈਗੀ ਉਹਦੇ ਨਾਲ ਜੱਗ ਜਿੱਤਿਆ ਜਾ ਸਕਦਾ ਹੈ। ਪਰ ਗੱਲ ਇਹ ਹੈ ਵੀ ਦੱਸਣਾ ਨਹੀਂ ਕੋਈ ਚਾਹੁੰਦਾ ਜਾਂ ਕਈਆਂ ਨੂੰ ਕਹਿੰਦੇ ਦੱਸਣੀਆਂ ਨਹੀਂ ਆਉਂਦੀਆਂ, ਪਰ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਕਿਹਾ ਵੀ ਕਾਨੂੰਨੀ ਫੈਕਟ ਦੇ ਨਾਲ ਅਸੀਂ ਗੱਲ ਕਰਾਂਗੇ ਤੇ ਰੋਕਿਆ ਕਾਨੂੰਨ ਦੇ ਤੌਰ ਤੇ ਇਹਨਾਂ ਨੂੰ ਜਾ ਸਕਦਾ ਹੈਗਾ। ਤੇ ਕ੍ਰਿਸਚੀਅਨਿਟੀ ਦੇ ਕਹਿੰਦੇ ਹਾਲਾਂਕਿ ਖਿਲਾਫ ਨਹੀਂ ਹੈਗੇ, ਪਰ ਜਿਹੜੇ ਚਮਤਕਾਰ ਜਾਦੂ ਟੋਣੇ ਦਿਖਾਏ ਜਾ ਰਹੇ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਜ਼ਰੂਰ ਅਸੀਂ ਚੈਲੰਜ ਕਰਾਂਗੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮਿਤ ਸਿੰਘ, rozana spokesman ਟੀਵੀ, ਚੰਡੀਗੜ੍ਹ।